ਅ, ਤੁਸੀਂ ਵੀ ਜਾਣਦੇ ਹੋ ਕਿ ਅ, ਜਲੰਧਰ ਦੇ ਇੱਕ ਅ, ਮਸ਼ਹੂਰ ਸਕੂਲ ਤੋਂ ਅ, ਦੋ ਲੜਕੀਆਂ ਗਾਇਬ ਹੋਈਆਂ ਸੀਗੀ। ਜ- ਦੋ ਤਾਰੀਖ ਨੂੰ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ, ਲੇਟ ਈਵਨਿੰਗ ਲੇਟ ਈਵਨਿੰਗ ਜਦੋਂ ਅ, ਸਾਨੂੰ ਇਨਫੋਰਮੇਸ਼ਨ ਮਿਲੀ, ਅ, ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਉਹਨਾਂ ਨੇ ਸਾਨੂੰ ਗਾਈਡ ਕੀਤਾ। ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਅਸੀਂ ਚੈਕਿੰਗ ਕਰਾਈ ਆ, ਜਿਹੜੇ ਵੀ ਪਬਲਿਕ ਪਲੇਸਿਸ ਹੈਗੇ, railway station, bus stand, hotels, lodge, Gurdwara ਸਾਹਿਬ, ਮੰਦਿਰ, ਅ, ਇਸ ਤੋਂ ਇਲਾਵਾ ਜਿਹੜੇ ਵੀ ਪੋਸੀਬਲ ਪਲੇਸਿਸ ਸੀ, ਉੱਥੇ ਅਸੀਂ ਚ- ਪੂਰੀ ਚੈਕਿੰਗ ਅਸੀਂ ਕਰਾਇਆ ਹੈਗਾ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੁਟੇਜ ਵੱਲੋਂ ਵੀ ਅ, ਉਹਦੇ 'ਚ ਵੀ ਕੰਮ ਕੀਤਾ ਸੀ। ਇਸ ਤੋਂ ਇਲਾਵਾ ਅਸੀਂ ਸਕੂ- ਸਕੂਲ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ। ਉਹਦੇ ਬਾਕੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਅ, ਅਸੀਂ ਜਿਹੜੇ ਹੈਗੇ ਇਹਦੇ 'ਚ ਅਸੀਂ ਮੈਕਸਿਮਮ ਕਪੈਸਿਟੀ ਨਾਲ ਜਿਹੜੇ ਹੈਗੇ ਜੋ ਮਲਟੀਪਲ ਐਸਐਚਓਜ਼ ਜੋ ਹੈਗੇ ਟੈਕਨੀਕਲ ਔਰ ਹਿਊਮਨ ਇੰਟ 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 ਤੇ ਅਸੀਂ ਲਾਏ ਸੀ। ਤਾਂ ਸਾਨੂੰ ਹਿਊਮਨ ਇੰਟ ਤੋਂ ਹੀ ਅ, ਪਤਾ ਚੱਲਿਆ ਬਾਅਦ 'ਚ ਕਿ ਬਈ ਇਹ ਕੁੜੀਆਂ ਦੀ ਲੋਕੇਸ਼ਨ J and K ਦੀ ਮਿਲੀ ਹੈ। ਤਾਂ ਇਮੀਡੀਏਟਲੀ ਅਸੀਂ ਅ, ਰਾਬਤਾ ਕਰਕੇ J and K police ਦੇ ਸਹਿਯੋਗ ਨਾਲ ਇਹਨਾਂ ਕੁੜੀਆਂ ਨੂੰ ਡਿਸਟ੍ਰਿਕਟ ਰਿਆਸੀ ਤੋਂ ਅਸੀਂ ਉਹਨਾਂ ਨੂੰ ਰਿਕਵਰ ਕੀਤਾ ਹੈਗਾ।
ਅੱਛਾ, ਇਹਨਾਂ ਨੂੰ ਇਹ ਆਈਡੀਆ ਕਿਵੇਂ ਆਇਆ ਕਿ ਸਕੂਲ ਦੀ ਦੀਵਾਰ ਟੱਪ ਕੇ ਜਿਹੜਾ ਹੈਗਾ ਗਈ?
ਦੇਖੋ, ਇਹਦਾ ਤਾਂ ਐਜ ਆਫ ਨਾਓ ਕੁੜੀਆਂ ਜਸਟ ਆਈ ਹੈਗੀ, ਅ, ਬਾਕੀ ਜਿਹੜਾ ਤਫਤੀਸ਼ ਦਾ ਸਬਜੈਕਟ ਹੈ ਕਿ ਤਫਤੀਸ਼ 'ਚ ਸਾਹਮਣੇ ਆਏਗਾ ਕਿ ਵੀ ਕੀ ਕਿਸ ਹਿਸਾਬ ਨਾਲ ਜਿਹੜਾ ਸੀ।
ਅੱਛਾ ਇਹ ਜਿਵੇਂ
ਸਰ, ਕੋਈ ਲੈ ਕੇ ਗਿਆ ਸੀ ਜਾਂ ਫਿਰ ਲੜਕੀਆਂ ਆਪ ਹੀ ਗਈਆਂ ਸੀ? ਕੁਝ ਮੁੱਢਲੀ ਇਨਫੋਰਮੇਸ਼ਨ 'ਚ ਕੁਝ ਆਇਆ ਹੋਵੇ।
ਦੇਖੋ, ਐਜ ਆਫ ਦੇਖੋ, ਪ੍ਰਾਈਮਾ ਫੇਸਾਈ ਤੋਂ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਲੜਕੀਆਂ ਆਪਣੀ ਮਰਜ਼ੀ ਨਾਲ ਹੀ ਅ, ਜਿਹੜੀ ਗਈ ਸੀਗੀ, ਬਟ ਚੂੰਕਿ ਤੁਸੀਂ ਵੀ ਜਾਣਦੇ ਹੋਗੇ ਕਿ ਇਹਦੇ 'ਚ ਜਿਹੜਾ ਵੀ ਲੀਗਲ ਪ੍ਰੋਸੈਸ ਐਂਡ ਦੇ ਅਕੋਰਡਿੰਗ ਅਸੀਂ ਜਿਹੜੀ ਅ, ਕਾਰਵਾਈ ਬਣਦੀ ਹੈਗੀ, ਅਸੀਂ ਉਸ ਹਿਸਾਬ ਨਾਲ ਜਿਹੜਾ ਹੈਗਾ ਅ, ਕਾਰਵਾਈ ਕੀਤੀ ਹੈਗੀ।
ਪੇਰੈਂਟਸ ਦੇ ਸਪੁਰਦ ਕਰ ਦਿੱਤੀਆਂ ਬੱਚੀਆਂ ਹੁਣ
ਅੱਛਾ ਇਹ
ਹਾਂਜੀ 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 ਅਭੀ ਐਜ਼ ਆਫ ਨਾਓ ਅਸੀਂ ਉਹਨਾਂ ਨੂੰ ਜੁਵੈਨਾਈਲ ਕੋਰਟ 'ਚ ਪੇਸ਼ ਕਰਾਂਗੇ।
ਫੜੀਆਂ?
ਉਸ ਤੋਂ ਬਾਅਦ ਅ, ਜਿਹੜਾ ਹੈਗਾ ਪੈਰੈਂਟਸ ਦੇ ਜਿਹੜੀ ਸਪੁਰਦਗੀ ਹੈ ਉਹ ਕਰ ਦਾਂਗੇ।
ਅੱਛਾ
ਤੇ ਦੇ ਦੋਨੋਂ ਸਕੂਲ ਦੀ, ਹਾਂ, ਦੋਨੋਂ ਅ, ਸਕੂਲ ਦੀ ਇੱਕ ਹੀ ਕਲਾਸ 'ਚ ਪੜ੍ਹਨ ਵਾਲੀ ਹੈਗੀ।
ਅੱਛਾ, ਇਹ ਘਰਦਿਆਂ ਜਦੋਂ ਇਹ ਗਈਆਂ ਨੇ, ਵੈਸ਼ਨੋ ਦੇਵੀ ਗਈਆਂ ਹੈਗੀਆਂ ਨੇ, ਇਹਨਾਂ ਨੇ ਦੱਸਿਆ ਕਿ ਇਹ ਇਹਨਾਂ ਦੇ ਨਾਲ ਗਈਆਂ ਸੀ, ਕਿਉਂ ਗਈਆਂ ਸੀ, ਕੀ
ਸਰ,
No no as of now as of now ਅਸੀਂ ਇਸ ਇਸ ਸਟੇਜ ਤੇ ਅਸੀਂ ਇਸ ਬਾਰੇ ਕੁਝ ਵੀ ਨਹੀਂ ਦੱਸ ਸਕਦੇ, ਕਿਉਂਕਿ ਪ੍ਰਾਈਮਾ ਫੇਸਾਈ ਅਸੀਂ ਉਹਨਾਂ ਨੂੰ ਰਿਕਵਰ ਕਰਕੇ ਇੱਥੇ ਲਿਆਏ ਹੈਗੇ।
ਘਰਦਿਆਂ ਤੋਂ ਪਰਮਿਸ਼ਨ?
ਬਾਅਦ 'ਚੋਂ ਜਿਹੜਾ ਪੁੱਛਗਿੱਛ ਆਏਗੀ, ਉਹਦੇ 'ਚ ਅਕੋਰਡਿੰਗਲੀ ਅਸੀਂ ਜਿਹੜਾ ਕਰਾਂਗੇ।
ਸਕੂਲ ਪ੍ਰਸ਼ਾਸਨ ਨੂੰ ਇਨਫੋਰਮ ਹੋ ਕਰ ਦਿੱਤਾ ਗਿਆ ਕਿ ਲੜਕੀਆਂ ਇੱਥੋਂ ਮਿਲੀਆਂ ਨੇ, ਤੇ ਸਕੂਲ
ਅੱਛਾ, ਇਹ
ਸਕੂਲ ਪ੍ਰਸ਼ਾ ਹਾਂ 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 ਸਕੂਲ ਪ੍ਰਸ਼ਾਸਨ ਨੂੰ ਇਨਫੋਰਮ ਕਰ ਦਿੱਤਾ, ਪਰ ਸਕੂਲ ਦੇ ਜਿਹੜੇ ਐਡਮਿਨਿਸਟ੍ਰੇਟਰ ਹੈ ਉਹਨਾਂ ਨੂੰ ਵੀ ਬੁਲਾ।
ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਪੂਰਾ ਲੀਡ ਕਿਵੇਂ ਮਿਲੀ ਜਿਹੜੀ ਹੈਗੀ ਹੈ?
ਤੇ ਦੇਖੋ, ਇਹ ਹਿਊਮਨ ਇੰਟ ਦੇ according, human and technical int ਦੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.